ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੇ HP Nandra blog 'ਚ। ਹਾਂਜੀ 11:05 ਮਿੰਟ ਹੋ ਗਏ ਆ। ਆਂਟੀ ਸਾਡੇ ਆਏ ਨਹੀਂ ਹਲੇ। ਸਫਾਈ ਵਾਲੇ ਖਲਾਰਾ ਖਲੂਰਾ ਚੱਕ ਕੇ ਚੱਦਰਾਂ ਚੁੱਦਰਾਂ ਝਾੜ ਕੇ ਡਸਟਿੰਗ ਕਰ ਦਿੱਤੀ ਆ। ਦੇਖੋ ਜੀ, ਨਾਸ਼ਤਾ ਸਾਡਾ ਹੋ ਗਿਆ ਆ। ਮੰਮੀ ਕਰਦੇ ਪਏ ਸੀ ਭਾਂਡੇ ਸਾਫ਼ ਤੇ ਮੈਂ ਚੱਲੀ ਆ ਕੱਪੜੇ ਸੁੱਕਣੇ ਪਾਉਣ। ਠੀਕ ਆ, ਪਾਇਆ ਮੈਂ ਕੱਪੜੇ ਸੁੱਕਣੇ? ਫਿਰ ਆ ਕੇ ਜਾ ਕੇ ਪਹਿਲਾਂ ਸਬਜ਼ੀ ਲੈ ਕੇ ਆਉਂਦੀ ਆ, ਕੀ ਬਣਾਉਂਦੇ ਆ ਹਨਾ, ਤੇ ਦੇਖਦੀ ਆ।
ਲਓ ਜੀ, ਅਸੀਂ ਰੱਖ ਲਿਆ ਪਤੀਲਾ, ਲਾਵਾਂਗੇ ਤੜਕਾ। ਹਲੇ ਮੈਂ ਗੈਸ ਨਹੀਂ ਚਲਾਇਆ ਕਿਉਂਕਿ ਹਲੇ ਮੈਂ ਮਸਾਲਾ ਗ੍ਰਾਈਂਡ ਕਰਨਾ, ਮੈਂ ਗ੍ਰਾਈਂਡ ਕਰੂੰਗੀ ਪਿਆਜ਼ ਕਰ ਲਿਆ, ਇਹਦੇ ਵਿੱਚ ਹੀ ਲਸਣ ਵਾ ਥੱਲੇ। ਠੀਕ ਆ, ਤੇ ਅਦਰਕ ਤੇ ਮਸ਼ਰੂਮ ਤੇ ਮਟਰ। ਅੱਜ ਬਣਾਉਂਗੀ, ਮੈਂ ਬਣਾਉਣੀ ਸੀ ਆਲੂ ਮਟਰ ਤੇ ਪਲਕ ਕਹਿੰਦੀ ਮਸ਼ਰੂਮ ਮਟਰ ਦੀ ਸਬਜ਼ੀ ਬਣਾਓ। ਤੇ ਮੈਂ ਬਣਾਉਂਦੀ ਆ, ਤੜਕਾ ਲਾਉਂਦੀ ਆ ਤੇ ਫਿਰ ਤੁਹਾਨੂੰ ਦਿਖਾਲਦੀ ਆ। ਹੁਣੇ ਸਬਜ਼ੀ ਲੈ ਕੇ ਆਈ, ਆਂਟੀ ਕਰਦੇ ਪਏ ਸਫਾਈਆਂ। ਮੈਂ ਲਾਲ, ਮੈਂ ਪਹਿਲਾਂ ਗ੍ਰਾਈਂਡ ਕਰ ਲਵਾਂ ਸਮਾਨ, ਉਸ ਤੋਂ ਬਾਅਦ ਲਾਉਂਗੀ ਤੜਕਾ। ਹਾਂਜੀ, ਇੱਧਰ ਰੱਖ ਦਿੱਤਾ ਤੜਕਾ। ਠੀਕ ਆ ਜੀ। ਮਟਰ ਧੋ ਕੇ ਰੱਖ ਲਏ ਆ, ਇੱਧਰ ਮਸ਼ਰੂਮ ਪਾਣੀ ਚ ਪਾਤੇ ਆ, ਟਮਾਟਰ ਤੇ ਹਰੀਆਂ ਮਿਰਚਾਂ, ਅਦਰਕ ਕਰ ਲਿਆ। ਤੇ ਫਿਰ ਮੈਂ ਲਾਵਾਂ ਤੜਕਾ, ਫਿਰ ਤੜਕਾ ਤੜਕਾ ਲਾ ਕੇ ਤੁਹਾਨੂੰ ਦਿਖਾ ਦੇਣਾ। ਲੋ ਜੀ, ਤੜਕਾ ਭੁੱਜ ਚੱਲਿਆ ਆ ਤੇ ਇੱਧਰ ਪਾਣੀ ਰੱਖਿਆ ਗਰਮ, ਮੈਂ ਗਰਮ ਕਰਕੇ ਪਾਣੀ ਸਬਜ਼ੀ ਚ ਪਾਉਂਗੀ। ਤੇ ਮੰਮੀ ਕੀ ਕਰਨ ਲੱਗੇ?
ਚਾਹ।
ਆਂਟੀ ਲਈ ਲੱਗ ਹੋ ਗਈਆਂ ਸਫਾਈਆਂ?
ਆਹੋ ਕਰਦੀ ਪਈ ਹੈ ਬਸ ਚੱਲੀਆਂ
ਹਾਂ ਚਲੋ, ਸਫਾਈਆਂ ਹੋ ਚੱਲੀਆਂ ਆ ਸਾਡੀਆਂ। ਆਂਟੀ ਲਾਂਦੇ ਪਏ ਆ ਪੋਚੇ ਤੇ ਚਲੋ ਸਾਫ ਸੁਥਰਾ ਹੋ ਗਿਆ ਸਾਰਾ ਕੁਝ। ਬੱਦਲ ਬੁੱਦਲ ਹਲੇ ਉਦਾਂ ਦਾ ਹੀ ਹੋਇਆ ਆ।
ਹੂੰ ਬੱਦਲ ਹਜੇ।
ਬਸ ਤੜਕਾ ਹੋ ਚੱਲਾ ਆ। ਹੋ ਜਵੇ ਤੜਕਾ ਤੇ ਪਾਉਂਦੀ ਆ ਟਮਾਟਰ ਪਿਆ, ਟਮਾਟਰ ਤੇ ਅਦਰਕ। ਲਓ ਜੀ, ਤੜਕਾ ਸਾਡਾ ਹੋ ਗਿਆ, ਪਾਣੀ ਵੀ ਹੋ ਗਿਆ ਗਰਮ। ਠੀਕ ਆ, ਇਹ ਚ ਸੁੱਟੀਏ ਹੁਣ ਮਟਰ ਤੇ ਮਸ਼ਰੂਮ। ਲਓ ਜੀ, ਹੋਰ ਅਸੀਂ ਲਾ ਲਿਆ ਆ ਤੜਕਾ ਤੇ ਹਲੇ ਸਬਜ਼ੀ ਰਿੱਝੂਗੀ ਤੇ ਫਿਰ ਥੋੜੀ ਗਾੜੀ ਹੋਊਗੀ। ਤੇ ਇੱਧਰ ਲੱਗੀਆਂ ਆਟਾ ਗੁੰਨ ਲਵਾਂ। ਪੱਲੂ ਨੇ ਖਾਣੇ ਆ ਚੌਲ, ਉਹਦੇ ਲਈ ਥੋੜੀ ਜਿਹੀ ਇੱਕ ਛੋਟੀ ਗਲਾਸੀ ਚੌਲਾਂ ਦੀ ਬਣਾਉਂਗੀ। ਤੇ ਆਪਣੇ ਲਈ ਇੱਧਰ ਸਬਜ਼ੀ ਬਣਦੀ ਪਈ ਆ, ਹੌਲੀ ਹੌਲੀ ਸਿਮ ਤੇ ਰੱਖ ਦੇਣੀ ਆ, ਰਿੱਝੀ ਜਾਣੀ ਆ ਤੇ ਸਬਜ਼ੀ ਬਣ ਜਾਣੀ ਆ। ਕਲਰ ਦੇਖੋ ਸਬਜ਼ੀ ਦਾ ਕਿੰਨਾ ਸੋਹਣਾ। ਠੀਕ ਆ ਜੀ, ਆਟਾ ਗੁੰਨ ਲਈਏ ਤੇ ਹੈ ਯਾਰ ਚੌਲ ਕੀ ਕਰੀਏ, ਪੱਲੂ ਮੇਰੀ ਬਹੁਤ ਸ਼ੌਕੀਨ ਆ ਚੌਲਾਂ ਦੀ। ਪੱਲੂ ਦਾ ਪਿਓ ਵੀ ਬੜਾ ਸ਼ੌਕੀਨ ਹੁੰਦਾ ਸੀ। ਹੁਣ ਟਿੰਕੂ ਘੱਟ ਖਾਂਦਾ ਚੌਲ, ਹੈਨਾ?
ਹੁਣ ਘੱਟ ਖਾਂਦਾ ਬਹੁਤ ਖਾਂਦਾ ਸੀ ਬਹੁਤ ਚੌਲ ਖਾਂਦਾ ਇਹ ਪੱਲੂ ਵਾਲੀ ਗੱਲ ਸੀ।
ਪਹਿਲਾਂ ਬਹੁਤ ਚੌਲ ਖਾਂਦੇ, ਹਰਮਨ ਘੱਟ ਖਾਂਦਾ, ਹਰਮਨ ਮੇਰੇ ਵਰਗੇ ਚੌਲ ਨਹੀਂ ਖਾਂਦਾ।
ਹਰਮਨ ਘੱਟ ਖਾਂਦਾ ਸ਼ੁਰੂ ਤੋਂ ਘੱਟ ਖਾਂਦੇ ਹਰਮਨ।
ਪੱਲੂ ਬਹੁਤ ਸ਼ੌਕੀਨ ਆ ਸਾਡੀ ਚੌਲਾਂ ਦੀ। ਪੱਲੂ ਤਾਂ ਐਨ ਰਲਦੀ ਮਿਲਦੀ ਆ ਸਾਡੇ ਨਾਲ। ਖੁਸ਼ ਹੋ ਕੇ ਚੌਲ ਖਾਂਦੀ ਆ।
ਹਾਂ ਤੇ ਟਿੰਕੂ ਬਹੁਤ ਖਾਂਦਾ ਹੁੰਦਾ ਸੀ ਚੌਲ ਅੰਗੂਠੀਆਂ ਸਾਫ਼ ਕਰ ਲਈ ਲੈ ਸਾਫ਼ ਕਰ ਦੇ ਗੁੰਨ ਮੈਂ ਕਰ ਲੈਣੀ ਹੁਣ ਵਿਹਲੇ ਹੀ ਆ ਹੁਣ।
ਤੇ ਚਲੋ ਮੈਂ ਗੁੰਨ ਲਵਾਂ ਆਟਾ, ਤੁਸੀਂ ਪਾਠ ਕਰਨਾ? ਚਲ ਕਰ ਲਓ, ਫਿਰ ਜਾਣਾ ਅਸੀਂ ਪੱਲੂ ਨੂੰ ਲੈਣ। ਚਲੋ ਠੀਕ ਆ।
ਆਹੋ ਹੁਣ ਵਿਹਲੇ ਹੀ ਆ ਹਜੇ ਮੈਂ।
ਆਟਾ ਗੁੰਨ ਕੇ ਮੈਂ ਰੱਖ ਲਿਆ ਹੈ ਤੇ ਮੈਂ ਚਾਵਲਾਂ ਦੀ ਇੱਕੋ ਹੀ ਛੋਟੀ ਗਲਾਸੀ ਭਿੱਜਣੀ ਪਾਈ ਆ। ਤੇ ਸਬਜ਼ੀ ਸਾਡੀ ਦੇਖੋ ਜੀ, ਸਬਜ਼ੀ ਸਾਡੀ ਰਿੱਝਦੀ ਪਈ ਆ ਤੇ ਥੋੜੀ ਜਿਹੀ ਹੋਰ ਗਾੜੀ ਹੋ ਜਾਊਗੀ ਸਬਜ਼ੀ। ਇਹਨੂੰ ਢੱਕ ਦਿੰਨੇ ਆ ਤੇ ਸਿਮ ਤੇ ਕੀਤਾ ਹੋਇਆ ਮੈਂ। ਚਾਵਲ ਪਾਤੇ ਭਿੱਜਣੇ ਤੇ ਆਟਾ ਗੁੰਨ ਕੇ ਆਪਾਂ ਰੱਖ ਲਿਆ। ਮੰਮੀ ਕਰਦੇ ਆ ਪਾਠ ਤੇ ਆਪਾਂ ਦੇਖਾਂਗੇ ਥੋੜੀ ਦੇਰ। ਲਓ ਜੀ, ਲਓ ਜੀ, ਟਾਈਮ ਹੋ ਗਿਆ ਆ ਸਵਾ ਇੱਕ। ਤੇ ਇੱਧਰ ਮੈਂ ਰੱਖ ਦਿੱਤੇ ਆ ਚਾਵਲ, ਇਹਦੇ ਵਿੱਚ ਮੈਂ ਥੋੜਾ ਜਿਹਾ ਪਾਇਆ ਸੀ ਘਿਓ। ਤੇ ਇੱਧਰ ਤੁਸੀਂ ਸਬਜ਼ੀ ਦੇਖ ਸਕਦੇ ਆ ਕਿ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆ ਤੇ ਕਿੰਨੀ ਸੋਹਣੀ ਲੱਗਦੀ ਆ ਸਬਜ਼ੀ। ਦੇਖੋ ਜੀ, ਇਹਦੀ ਥੋੜੀ ਜਿਹੀ ਤਰੀ ਮੈਂ ਤਾਂ ਰੱਖੀ ਸੀ ਕਿਉਂਕਿ ਪਲਕ ਨੇ, ਪਲਕ ਮਟਰ ਇੱਕ ਨਹੀਂ ਖਾਂਦੀ ਹੈਗੀ ਵਿੱਚੋਂ। ਉਹਨਾਂ ਨੇ ਮਟਰ ਖਾਣਾ ਸਿਰਫ ਮਾੜਾ ਮੋਟਾ ਕੋਈ ਮਸ਼ਰੂਮ ਦਾ ਪੀਸ ਲੈ ਲੈਣਾ। ਉਸ ਕੁੜੀ ਨੇ ਨਹੀਂ ਖਾਣਾ ਹੈਗਾ ਮਟਰ, ਉਹਨੇ ਬਸ ਗਰੇਵੀ ਜਿਹੀ ਦੇ ਨਾਲ ਹੀ ਉਹਨੇ ਚਾਵਲ ਖਾਣੇ ਆ। ਚਲੋ ਜੀ, ਸਬਜ਼ੀ ਸਾਡੀ ਬਣ ਚੱਲੀ ਆ। ਚ ਪਾ ਦਿੱਤਾ ਸੀ ਗਰਮ ਮਸਾਲਾ। ਚਾਵਲ ਵੀ ਬਣ ਜੂਗੇ ਇੱਧਰ। ਤੇ ਫੇਰ ਜਾਣਾ ਆ ਪਲਕ ਨੂੰ ਲੈਣ। ਅਸੀਂ ਇੱਧਰ ਇੱਧਰ ਲਾ ਕੇ ਏਸੀ ਤੇ ਅਸੀਂ ਬੈਠੇ ਸੀਗੇ, ਫੋਨ ਦੇਖਦੇ ਪਏ ਸੀਗੇ। ਚਲੋ ਮਿਲਦੇ ਆਂ ਫੇਰ ਤੁਹਾਨੂੰ ਪਲਕ ਦੇ ਆਇਆਂ ਤੇ।
ਉਹ ਉਹ ਗਿਆ ਸੀ ਜਗਨ ਵਾਲੇ ਜਿਹੜਾ ਟੈਕਸ ਪੇ ਕਰਨ ਦੀ ਲਾਸਟ ਡੇਟ ਆ ਨਾ 31 ਤਰੀਕ ਲਾਸਟ ਆ।
ਕਿੱਧਰੋਂ ਆਏ? ਹੂੰ ਹੂੰ।
ਮੈਂ ਕਿਹਾ ਚੱਲ ਦੇ ਆਈਏ ਉਹਨੂੰ ਕਹੇ ਕੋਈ ਵੀ ਕਰ ਦੇਵੇ।
ਬੱਬੂ ਗੋਸ਼ਾ ਕੱਟਿਆ ਸੀਗਾ ਪੱਲੂ ਨੂੰ ਵੀ ਸਵੇਰੇ ਪਾਇਆ ਸੀ ਸਕੂਲੇ। ਮਿੱਠਾ ਚਲ ਸਵਾਦ ਆ।
ਮਿੱਠੀ ਆ ਖੱਟ ਮਿੱਠੀ ਆ। ਹੂੰ ਹੈਗਾ ਹਾਂ
ਹਾਂ ਚਲ ਸਬਜ਼ੀ ਦਿਖਾ ਕੇ ਆਵਾਂ। ਮੈਂ ਬੰਦ ਕਰ। ਚਲੋ ਕੋਈ ਨਹੀਂ, ਆਪਾਂ ਲਾਈਟ ਜਗਾ ਲੈਂਦੇ ਆ। ਇਹ ਕੌਣ ਸੀ ਬਾਤ ਹੈ। ਲੋ ਜੀ, ਚਾਵਲ ਬਣ ਗਏ ਸਾਡੇ, ਚਾਵਲ ਚਾਵਲ। ਤੇ ਇੱਧਰ ਬਣ ਗਈ ਸਬਜ਼ੀ। ਅਸੀਂ ਜਾਈਏ ਪਲਕ ਨੂੰ ਲੈਣ ਤੇ ਮੰਮੀ ਲਾਊਗੇ ਫੁਲਕੇ। ਜਿਹਨੇ ਚਾਵਲ ਖਾਣੇ ਚਾਵਲ ਖਾਓ, ਜਿਹਨੇ ਫੁਲਕੇ ਖਾਣੇ ਫੁਲਕੇ ਖਾਓ। ਚਲੋ ਜੀ, ਹਾਂਜੀ,
ਹਾਂ
ਪਲਕ ਨੂੰ ਲੈਣ ਚਲੀਏ।
ਆਹੋ ਆਹ ਪੰਜ ਮਿੰਟ ਹੋਰ
ਚਲੋ ਫਿਰ, ਚਲੋ ਠੀਕ ਆ।
ਆ ਗਏ ਲਓ ਜੀ ਪਲਕ ਨੂੰ ਲੈ ਕੇ ਆ ਗਏ ਆ ਤੇ ਮਾਤਾ ਆ ਜਾਓ ਅੰਦਰ ਰੋਟੀ ਪਾਣੀ ਖਾਈਏ ਹਾਂ ਵੀ ਤੂੰ ਕਿੱਦਾਂ ਉਜੜੇ ਚਮਨ ਆਇਆ ਕਰੋ ਮੰਮਾ ਕੁਝ ਹੋ ਜਾਇਆ ਕਰੋ ਕੱਪੜੇ ਕੁਪੜੇ।
ਓਏ ਸ਼ਾਮ ਨੂੰ ਤਿਆਰ ਹੁੰਦਾ ਹੁੰਦਾ। ਹੈਲੋ।
ਲੋ ਜੀ ਸਾਡੀ ਮੋਟੀ ਦੇਖੋ ਜੀ। ਹੈ? ਇਹ ਕਿੱਦਾਂ?
ਵਧੀਆ।
ਕਦੋਂ ਜਾਣਾ ਟ੍ਰਿਪ ਤੁਹਾਡਾ ਫਿਰ?
31 31 ਨੂੰ ਜਾਣਾ।
ਹੈ? 31 ਨੂੰ?
ਹੂੰ।
ਤੇ ਸੋਮਵਾਰ ਕੀ ਆ ਫਿਰ?
ਦੋ ਐਕਟੀਵਿਟੀਜ਼ ਆ।
ਕਿਹੜੀ ਐਕਟੀਵਿਟੀ ਦੋ?
ਦੋ ਐਕਟੀਵਿਟੀਜ਼ ਆ। ਹਾਂ।
ਉਹ ਕੀ ਹੁੰਦੀ ਆ?
ਇੱਕ ਦੋ ਐਕ ਦੋ ਆ।
ਤਾਂ ਦੋ ਐਕਟੀਵਿਟੀਆਂ ਆ। ਓਕੇ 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 ਓਕੇ
ਇੱਕ ਸਾਇੰਸ ਦੀ ਆ ਨਹੀਂ ਨਹੀਂ ਇੱਕ ਐਸਐਸਟੀ ਦੀ ਆ ਇੱਕ ਇੰਗਲਿਸ਼ ਦੀ।
ਚਲੋ ਠੀਕ ਆ ਜੀ। ਖਾਓ ਰੋਟੀ ਮਿਲਦੇ ਆ ਰੋਟੀ ਪਾਣੀ। ਅਸੀਂ ਵੀ ਖਾ ਲਈਏ ਹੁਣ। ਲਓ ਜੀ ਅਸੀਂ ਖਾਣੇ ਆ ਚੌਲ ਮਸ਼ਰੂਮ ਦੀ ਸਬਜ਼ੀ ਨਾਲ। ਮਟਰ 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 ਮਸ਼ਰੂਮ?
ਹੂੰ।
ਮਟਰ ਮਸ਼ਰੂਮ। ਤੇ ਤੁਸੀਂ ਰੋਟੀ?
ਬਹੁਤ ਜ਼ਿਆਦੀ ਹੈ
ਐ ਖਾਣੀ ਰੋਟੀ।
ਸਬਜ਼ੀ ਜ਼ਿਆਦਾ ਆ?
ਬਹੁਤ ਜ਼ਿਆਦੀ ਹੈ ਨਹੀਂ ਲੈਣੀ ਮੈਂ ਤਾਂ ਥੋੜੀ ਜਿਹੀ ਲੈਣੀ ਆ।
ਘੱਟ ਕਰ ਲੋ
ਹਾਂ ਮੈਂ ਤਾਂ
ਪੱਲੂ ਨੂੰ ਪਾ ਦੋ ਸਬਜ਼ੀ ਪੱਲੂ ਨੂੰ। ਪੱਲੂ ਨੂੰ ਪਾ ਦੋ ਸਬਜ਼ੀ।
ਬੋਲੋ ਪਾ ਦੇ ਸਬਜ਼ੀ ਤੈਨੂੰ।
ਪੱਲੂ ਨੂੰ ਪਾ ਦਿਓ।
ਪਾ ਦੋ ਪਾ ਦੋ।
ਲਿਆ।
ਮੋਟੀ ਕਿੱਦਾਂ ਫੇਰ? ਕਿੱਦਾਂ ਦੀ ਲੱਗੀ ਸਬਜ਼ੀ? ਸਵਾਦ ਲੱਗੀ ਕਿ ਨਹੀਂ?
ਮੈਂ ਰਿਪੋਰਟ ਲੈਣੀ ਆ।
ਨਹੀਂ ਸਵਾਦ ਲੱਗੀ ਕਿ ਨਹੀਂ?
ਬਹੁਤ ਸਵਾਦ ਆ। ਮੇਰਾ ਫੇਵਰਟ ਆ।
ਹਾਂ ਹਾਂ। ਚਲੋ ਤੁਸੀਂ ਖਾਓ ਰੋਟੀਆਂ ਤੇ ਹਰਮਨ ਨੇ ਵੀ ਰੋਟੀ ਖਾਣੀ ਆ?
ਹੂੰ। ਆਹੋ।
ਚਲੋ ਠੀਕ ਆ ਜੀ। ਤੇ ਬਾਕੀ ਦੇਖਦੇ ਆ ਜੀ
ਆ ਇੱਕੋ ਹੀ ਫੁਲਕਾ ਸੁੱਕਾ ਉੱਪਰ ਰੱਖਿਆ ਤੁਸੀਂ?
ਨਹੀਂ ਇਹ ਚੁੱਕਦੇ ਸੀ ਮਾੜਾ ਜਿਹਾ ਵੀ ਦੇ ਦੇਣਾ ਸੀ।
ਸਬਜ਼ੀ ਦਾ ਟੇਸਟ ਕਰਕੇ ਕਿੱਦਾਂ ਦੀ ਬਣੀ। ਅੱਜ ਟੇਸਟ ਨਹੀਂ ਕੀਤਾ ਸਬਜ਼ੀ ਦਾ।
ਥੱਲੇ ਸੁੱਕੀ ਵੀ
ਹਨਾ?
ਸੱਚ ਸੁੱਕੇ ਫੁਲਕੇ ਤੁਹਾਡੇ ਰੋਟੀ ਬਣਾਈ ਸੀ।
ਰੋਟੀ ਮੈਂ ਤਾਂ ਹੁਣ ਚ- ਚਾਵਲ ਖਾਣੇ ਆ।
ਚਲੋ ਕੋਈ ਗੱਲ ਨਹੀਂ ਖਾ ਲਓ ਰੋਟੀ ਰਲ ਕੇ ਖਾ
ਚਲੋ ਠੀਕ ਆ ਜੀ ਮਿਲਦੇ ਆ ਰੋਟੀ ਪਾਣੀ ਖਾ ਕੇ।
ਲੋ ਜੀ ਸ਼ਾਮ ਦੇ 5:30 ਹੋ ਗਏ ਆ। ਪਲਕ ਗਈ ਸੀ ਟਿਊਸ਼ਨ ਅਸੀਂ ਚੱਲ ਗਏ ਬਾਜ਼ਾਰ ਤੇ ਅਸੀਂ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ ਬਾਜ਼ਾਰੋਂ। ਜੋ ਲੈਣ ਗਏ ਸੀ ਉਹ ਸਾਨੂੰ ਮਿਲਿਆ ਨਹੀਂ ਉਹ ਅਸੀਂ ਫੇਰ ਅਗਲੇ ਬਲੌਗ 'ਚ ਦਿਖਾਵਾਂਗੇ ਕੀ ਲੈਣ ਗਏ ਸੀ।
ਆਹੋ ਹਾਂ।
ਇੱਧਰ ਬਣਦੀ ਪਈ ਆ ਚਾਹ ਹੁਣ ਅਸੀਂ ਲੱਗੇ ਆ ਚਾਹ ਪੀਣ। ਹਾਂ ਮੰਮੀ?
ਚਾਹ ਪੀਣੀ ਹਾਂ ਹਾਂ।
ਪਲਕ ਆਈ ਨਹੀਂ ਟਿਊਸ਼ਨ ਤੋਂ।
ਹਾਂ ਹਜੇ ਆਉਣ ਵਾਲੀ ਆ ਬਸ।
ਸਬਜ਼ੀ ਅਸੀਂ ਅੱਜ ਬਣਾਉਣੀ ਨਹੀਂ ਕਿਉਂਕਿ ਸਾਡੇ ਸਬਜ਼ੀ ਬਣੀ ਪਈ ਆ। ਠੀਕ ਆ ਕੱਲ ਪੱਲੂ ਨੂੰ ਛੁੱਟੀ ਆ ਸਵੇਰੇ ਲਿਜਾਣ ਦੀ ਟੈਨਸ਼ਨ ਨਹੀਂ ਕੋਈ ਵੀ।
ਕੋਈ ਟੈਨਸ਼ਨ ਨਹੀਂ।
ਠੀਕ ਨਹੀਂ ਤੇ ਬਾਕੀ ਹੁਣ ਦੇਖਦੇ ਆ ਉਹਦੇ ਆਈ ਤੇ ਕੀ ਕਹਿੰਦੀ ਆ ਮੈਡਮ ਜੀ।
ਹੋਰ ਕੀ? ਆਹ, ਕੀ ਖਾਣਾ ਆਣ ਕੇ?
ਬਾਕੀ ਥੋੜਾ ਥੋੜਾ ਸਮਾਨ ਲਿਆਉਣ ਵਾਲਾ ਸੀਗਾ ਉਹ ਲੈ ਆਂਦਾ ਆ। ਹਾਂਜੀ ਚਾਹ ਪੀ ਸਕਦਾ ਹੈ ਜਿਹਨੇ ਪੀਣੀ ਆ।
ਜਿਹੜੀ ਚੀਜ਼ ਲੈਣੀ ਸੀ ਉਹ ਮਿਲੀ ਨਹੀਂ।
ਉਹ ਮਿਲੀ ਨਹੀਂ ਹੈਗੀ। ਚਲੋ ਕੋਈ ਨਹੀਂ ਫੇਰ ਸਹੀ।
ਫੇਰ ਸਹੀ ਕੱਲ ਪਰਸੋਂ ਚੌਥ ਪਨੌਥ ਪਨੌਥ।
ਕੱਲ ਤਾਂ ਸੰਡੇ ਆ ਪਰਸੋਂ ਸਹੀ। ਪਰਸੋਂ ਬੁੱਧਵਾਰ ਕਹਿੰਦਾ ਨਾ। ਪਨੋਦ।
ਕੱਲ ਪਰਸੋਂ ਚੌਥ ਪਨੌਥ। ਚੌਥ। ਇਦਾਂ ਕਹਿੰਦੀਆਂ ਕਿ ਬੁੜੀਆਂ ਅੱਗੇ।
ਆਹਾਂ ਅੱਛਾ।
ਹਾਂ ਹਾਂ।
ਸਾਨੂੰ ਤਾਂ ਕੱਲ ਪਰਸੋਂ ਕ- ਇੱਕ- ਇਹ ਅੱਜ ਕੱਲ ਪਰਸੋਂ ਚੌਥ।
ਕੱਲ ਤੇ ਪਰਸੋਂ ਚੌਥ ਪਨੌਥ ਚੌਥ ਚੌਥ।
ਪਰੋਥ ਪਰੂਥ ਦਾ ਸਾਨੂੰ ਪਤਾ ਨਹੀਂ ਲੱਗਦਾ। ਅੱਛਾ।
ਸਨੌਤ ਸਨੌਤ। ਸੱਤ ਦਿਨ ਹੋ ਗਏ।
ਠੀਕ ਆ।
ਸੱਤ ਦਿਨ ਹੋ ਗਏ।
ਅੰਦਰ ਬੈਠੀਏ। ਬਈ ਗਰਮੀ ਬਹੁਤ ਆ ਬਾਹਰ ਬੁਰੇ ਹਾਲ ਆ ਏਸੀ ਲਾਈਏ।
ਹਾਂ ਅੰਦਰ ਚਲੋ ਹਮ, ਲਓ ਮੈਂ ਆ ਗਈ ਚਾਹ ਲੈ ਕੇ।
ਬੈਠੀਏ। ਚਲੋ ਠੀਕ ਆ ਫੇ ਹਲੇ ਮੈਂ ਕੱਪੜੇ ਲੈ ਕੇ ਆਣੇ ਕੋਠੇ ਤੋਂ।
ਹੋਰ ਕੀ?
ਮੈਂ ਕਿਹਾ ਚੱਲ ਅੱਜ ਕਿਹੜਾ ਇੰਨੀ ਧੁੱਪ ਲੱਗੀ ਆ ਹਨਾ।
ਆਹੋ ਹੋਰ ਮੈਂ ਪਾਠ ਕਰਨਾ ਫਿਰ।
ਚਲੋ ਤੁਸੀਂ ਕਰ ਲਈਓ ਫਿਰ ਮੈਂ ਮਾੜੀ ਜਿਹੀ ਮਸ਼ੀਨ ਡਾਉਣੀ ਆ।
ਹੋਰ ਕੀ? ਹਾਂ ਚਾਹ ਚੂਹ ਪੀ ਕੇ
ਹਾਂ ਮੋਟੀ ਮੇਰੀ ਵੀ ਆਉਣ ਵਾਲੀ ਆ।
ਮੋਟੀ ਆਉਣ ਵਾਲੀ ਆ। ਦੇਖੋ ਕਿੰਨੇ ਵਜੇ ਆਉਂਦੀ।
ਸਾਢੇ ਪੰਜ ਵਜੇ ਛੇ ਵਜੇ ਆਣਾ। ਚਲੋ ਠੀਕ ਆ ਪੀਂਦੇ ਆ ਚਾਹ ਫਿਰ।
ਚਲੋ। ਚਾਹ।
ਲਿਆਉਣ ਨੂੰ ਕੀ ਹੈ ਹਾਏ
ਲਓ ਜੀ ਚਾਹ ਪੀਓ। ਚਾय ਚਾय ਹਾਏ।
ਮਿਹਰਬਾਨੀ ਮੇਰੇ ਦੀ ਪਾਈ ਵੀਰੇ ਮਿਹਰਬਾਨੀ ਮੈਂ ਕਦੇ ਕਿੰਨੀ ਕੁ ਪਾਣੀ ਆ ਆ ਲੈ ਆਹੋ ਆਹ ਠੀਕ ਚੱਲ ਠੀਕ
ਨਹੀਂ ਨਹੀਂ। ਮੈਂ ਉਹਨੂੰ ਕਿਹਾ 6 ਨੰਬਰ ਲੈਣਾ ਤਾਂ ਚੱਲ ਤੁਰ ਕਹਿੰਦੀ ਮੈਂ ਸਲੀਪਰ ਲੈਣੇ ਆ। ਇਹਦੇ ਪਾਪਾ ਕਹਿੰਦੇ ਸੀ ਕਹਿੰਦੇ ਚੱਲੀਂ ਮੇਰੇ ਨਾਲ ਤੂੰ ਜਿੱਦਾਂ ਦੀ ਜੁੱਤੀ ਲੈਣੀ ਆ ਲੈ ਲਾ ਉੱਥੋਂ ਪੱਲੂ ਨੂੰ।
ਚੱਲ ਚੱਲ ਠੀਕ
ਚਲੋ ਪੀਂਦੇ ਆ ਚਾਹ ਫਿਰ ਮਿਲਦੇ ਆ। ਜੀ। ਮੇਰੀ ਕੁੜੀ ਆਈ ਆ ਟਿਊਸ਼ਨ ਤੋਂ। ਪੱਲੂ ਸਬਜ਼ੀ ਗਰਮ ਤਾਂ ਕਰ ਪੁੱਤ।
ਕਰੂੰਗੀ ਨਾ ਤਾਂ ਇਹਦੇ ਚ ਇਹ ਵਾਲ ਚ ਪਾਣ ਲਈ
ਦੇਖੋ ਜੀ ਆਪੇ ਲੱਗੀ ਆ ਹੁਣ ਰੋਟੀ ਪਾਣ ਕਹਿੰਦੀ ਭੁੱਖ ਲੱਗੀ ਆ ਕਿਉਂਕਿ ਵੱਜ ਗਏ ਆ 6 ਅੱਜ ਥੋੜੀ ਲੇਟ ਹੋ ਗਈ।
ਆਈ ਲੇਟ ਹੋ ਗਈ ਬਹੁਤ। ਛੇ ਤੋਂ ਜ਼ਿਆਦਾ ਟਾਈਮ ਹੋਇਆ।
ਚਲੋ ਜੀ। ਦੇਖੋ ਜੀ ਕੰਮ ਆਪ ਵੀ ਕਰ ਲੈਂਦੀ ਆ ਮੇਰੀ ਕੁੜੀ। ਇਹਨੇ ਹੁਣ ਪੱਲੂ ਸਾਲੇ ਛਿੱਟੇ ਪੈਣੇ ਪੁੱਤ ਇਹਨੇ ਮਾਈਕਰੋ 'ਚ ਗਰਮ ਕਰਨੀ ਆ ਹੁਣ।
ਹੂੰ ਓਏ।
ਐਦਾਂ ਕਰ ਉਹਨੂੰ ਸਬਜ਼ੀ ਆ ਕੱਢ ਲੈ ਵਿੱਚੋਂ ਚਮਚ ਕੱਢ ਲਾ।
ਅਰੇ ਹਾਂ
ਚਮਚ ਕੱਢ ਵਿੱਚ ਨਹੀਂ ਰੱਖੀਦਾ ਹੁੰਦਾ। ਇਹਨੂੰ ਰੱਖ ਦੇ ਉਧਰ ਤੇ ਤੂੰ ਚਾਵਲ ਗਰਮ ਕਰ। ਇਹਨੇ ਕੀ ਕਰਨਾ ਹੁਣ ਇੱਥੇ ਇੱਕ ਪਾਸੇ ਚਾਵਲ ਪਾ ਲੈਣੇ ਆ ਤੇ ਇੱਧਰ ਕੌਲੀ ਦੇ ਵਿੱਚ ਸਬਜ਼ੀ ਪਾ ਕੇ ਇਹਨਾਂ ਨੂੰ ਇੱਕੋ ਵਾਰੀ ਗਰਮ ਕਰ ਲੈਣਾ ਆ।
ਓਏ ਆਹੋ
ਪੱਲੂ ਖਲਾਰ ਨਾ ਪੁੱਤ ਥੱਲੇ।
अभी मैं नया नया काम करनी हूँ ना इसलिए।
ਖਲਾਰਾ ਬਹੁਤ ਪਾਉਂਦੀ ਆ ਹੋਰ ਕੁਛ ਨਹੀਂ ਆ। ਆ ਅਸੀਂ ਲੈ ਕੇ ਆਏ ਸੀ ਅੰਬ। ਇਹ ਅਸੀਂ ਮੈਂ ਤੇ ਮੰਮੀ ਬਾਜ਼ਾਰ ਗਏ ਸੀਗੇ ਤੇ ਅੰਬ ਲੈ ਕੇ ਆਏ ਸੀਗੇ। ਤੇ ਦੇਖਣ ਨੂੰ ਦੇਖਣ ਨੂੰ ਤਾਂ ਸੋਹਣੇ ਲੱਗਦੇ ਆ।
बहुत टाइम मेरे को देखते ਆਪਾਂ ਤਾਰਕ ਮਹਿਤਾ।
ਬਾਕੀ ਖਾ ਕੇ ਪਤਾ ਲੱਗੂਗਾ। ਹੈ?
ਤਾਰਕ ਮਹਿਤਾ।
ਚਲੋ ਠੀਕ ਆ ਫਿਰ ਹੈ?
ਹੂੰ
ਚਲੋ। ਕਰੋ ਤੁਸੀਂ। ਚਲੋ ਕਰੋ ਫਿਰ। ਇਹ
ਟਾਈਮ ਕਿਉਂ ਟੁੱਟਦਾ
ਇੱਕ ਇੱਕ ਚੀਜ਼ ਦੱਸਾਂ? ਕਿੰਨੇ ਦਿਨ ਹੋ ਗਏ ਇਹ ਬਰਗਰ ਮੰਗਦੀ ਸੀ। ਹਰਮਨ ਕਹਿੰਦਾ ਸੀ ਮੈਂ ਸ਼ਾਮੀਂ ਲੈ ਕੇ ਆਉਂਗਾ ਬਰਗਰ। ਖਾਣਾ?
ਖਾਣਾ ਆ ਖਾਣਾ ਵਾ ਤਾਂ ਸਭ ਦੇਖ ਲਓ
ਸੱਚੀ? ਅਸੀਂ ਨਹੀਂ ਖਾਣਾ ਹੈਗਾ। ਤੂੰ ਤੇ ਹਰਮਨ ਦੋਨੋਂ ਕਹੋਗੇ ਹਾਂ ਮੈਂ ਨਹੀਂ ਖਾਣਾ।
ਹਰਮਨ ਨੇ ਵੀ
ਨਾ
ਹੁਣ ਚੇਤਾ ਕਰਾਉਣਾ
ਖਾਣਾ
ਮੈਂ ਖਾਣਾ ਨਾ ਪਾਪਾ ਨੇ।
ਪੈਣਾ ਉਹਨੂੰ।
ਹੈ?
ਚੇਤਾ ਵੀ ਕਰਾਉਣਾ ਪੈਣਾ
ਨਾ ਹੋਇਆ ਫਿਰ ਪਾਪਾ ਤੋਂ ਮੰਗਾ ਲਾਂਗੇ। ਠੀਕ ਆ?
ਓਕੇ ਓਕੇ ਓਕੇ
ਨਹੀਂ ਚੇਤਾ ਕਰਾਉਣਾ ਪੈਣਾ ਵਾ।
ਉਹਨੂੰ ਮੈਂ ਕਰਾ ਦੂੰਗੀ ਚੇਤਾ। ਈਸਟਵੁੱਡ ਗਏ ਆ ਉਹ ਆਪਣੇ ਫਰੈਂਡ ਦੇ ਨਾਲ ਉੱਦਾਂ ਵੀਡੀਓ ਵੀਡੀਓ ਬਣਾਉਣ ਗਏ।
ਉਹ ਤੇ ਖਾ ਕੇ ਆਊਗਾ
ਨਹੀਂ ਖਾ ਕੇ ਨਹੀਂ ਆਣਾ ਵੀਡੀਓ ਬਣਾਉਣ ਗਏ ਆ। ਚਲੋ ਕਰ ਲੈ ਫਿਰ ਤੂੰ ਗਰਮ। ਠੀਕ ਆ। ਲਾਈਟ ਬੰਦ ਕਰ ਦੇ ਕਿਚਨ ਦੀ। ਹਾਂਜੀ।
ਚਲ ਗਏ ਹੋ ਚੱਲ ਗਏ ਇੰਸਟੀਚਿਊਟ ਅੱਛਾ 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 ਠੀਕ ਆ।
ਬੈਠੇ ਹੈ? ਹਾਂ ਚਲ ਗਏ ਆ।
ਕੀ ਕਰਨ ਲੱਗੀ ਏ?
ਉਹ ਚਾਵਲ ਗਰਮ ਕਰਕੇ ਲੈ ਗਈ। ਮੰਮੀ ਪਾਠ ਕਰਦੇ ਲਾਈਟ ਬੰਦ ਕਰਤੀ ਤੈਨੂੰ ਪਤਾ ਲੱਗਾ ਹੈਗਾ।
ਚਲੋ ਹੋਰ ਹੋਰ ਆ ਗਿਆ ਮੈਂ ਚੱਲਾਂ ਮੈਂ ਥੋੜੀ ਛੱਡਣੀ ਐ ਇਸ ਘਰੇ।
ਚਲੋ ਆ ਗਏ ਦੁਕਾਨ ਤੋਂ। ਚਲੋ ਠੀਕ ਆ।
ਮੈਂ ਨਾ ਵੇਖੋ ਖਾ ਲਈ ਹੈ ਰੋਟੀ ਤੇ ਮੰਮਾ ਇੱਥੇ ਤਹਿ ਲਾਉਂਦੇ ਪਏ ਕੱਪੜਿਆਂ ਦੀ ਕਿਉਂਕਿ ਦਾਦੀ ਕਰਦੇ ਪਏ ਪਾਠ ਤੇ ਕਰਕੇ ਮੰਮਾ ਲਾਣ ਡਏ ਆ।
ਹਾਂ ਹਾਂ ਮੈਂ ਕਿਹਾ ਕੱਪੜੇ ਦੇ ਤੇ ਵਾਲੇ ਕੱਪੜੇ ਜ਼ਿਆਦਾ ਸੁੱਕੇ ਹੀ ਨਹੀਂ ਹੈਗੇ ਅੱਜ ਮੌਸਮ ਹੀ ਏਦਾਂ ਦਾ ਸੀਗਾ।
ਆਹੋ ਅੱਜ ਅਹ, ਪਹਿਲੇ ਪਹਿਲੇ ਸਵੇਰੇ ਸਵੇਰੇ ਦੇਖਿਓ ਕਿੰਨਾ ਵਧੀਆ ਮੌਸਮ ਸੀਗਾ।
ਸਿੱਲਾ ਸਿੱਲਾ ਜਿਹਾ ਹਾਂ ਸਵੇਰੇ ਸਵੇਰੇ ਅੱਜ ਆਹੋ ਸਵੇਰੇ ਮੀਂਹ ਪਿਆ ਆ ਇੱਥੇ ਜਦੋਂ ਤੂੰ ਸਕੂਲ ਗਈ ਆ ਹਾਂ।
ਇੱਥੇ ਵੀ ਸੀਗਾ। ਇੱਥੇ ਤਾਂ ਮੀਂਹ ਨਹੀਂ ਪਿਆ ਹੈਗਾ। ਉੱਥੇ ਪਤਾ ਕਿੱਥੇ ਦਾ ਸੀਗਾ? ਉੱਥੇ ਮੀਂਹ ਨਹੀਂ ਪਿਆ ਉੱਥੇ ਇੰਨਾ ਸੋਹਣਾ ਮੌਸਮ ਠੰਡੀ ਠੰਡੀ ਹਵਾ ਚੱਲੇ।
ਨਹੀਂ ਗਰਮੀ ਨਹੀਂ ਲੱਗੀ ਵੀ ਅੱਜ
ਇੱਕਦਮ ਨਾ ਬਿਲਕੁਲ ਨਹੀਂ ਰਿਸੈਸ ਤੋਂ ਪਹਿਲਾਂ ਤਾਂ ਲੱਗੀ ਨਹੀਂ ਉਹ ਤੋਂ ਬਾਅਦ ਚ ਧੁੱਪ ਜਿਹੀ ਹੋ ਗਈ ਸੀਗੀ।
ਹਾਂ
ਮਤਲਬ ਪਤਾ ਕਿੱਦਾਂ ਦਾ ਸੀ ਮੌਸਮ? ਉੱਥੇ ਜਿਹੜਾ ਕਾਲਾ ਕਾਲਾ ਬੱਦਲ ਜਿਹਾ ਹੋ ਗਿਆ ਸੀਗਾ।
ਹੂੰ ਹਾਂ ਬੱਦਲ ਹੋਇਆ ਸੀਗਾ ਇੱਥੇ ਥੋੜਾ ਹੀ ਵਰਿਆ ਮੀਂਹ ਜਦ ਤੂੰ ਸਕੂਲ ਗਈ ਆ ਨਾ ਤੇਰੇ ਜਾਣ ਤੋਂ ਬਾਅਦ ਮੈਂ ਕੋਟੇ ਆ ਨਾ ਮੇਰੇ ਪਾਪਾ
ਮਤਲਬ ਹਨੇਰਾ ਪੈ ਗਿਆ ਸੀ। ਉੱਥੇ ਤਾਂ ਥੋੜਾ ਵੀ ਨਹੀਂ ਵਰਿਆ ਉੱਥੇ ਤਾਂ ਟਿਪ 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 ਬਸ ਇੰਨਾ ਕੀ ਮਾੜਾ ਜਿਹਾ ਪਿਆ ਮੀਂਹ ਤੇ ਉੱਥੇ ਤਾਂ ਹਨੇਰਾ ਹੀ ਹੋ ਗਿਆ।
ਮਤਲਬ ਕਿ ਪੱਖੇ ਦੀ ਹਵਾ ਸਹੀ ਸੀਗੀ ਗਰਮੀ ਤਾਂ ਨੀ ਲੱਗੀ? ਬਾਅਦ ਚ ਲੱਗੀ ਨਾ।
ਹੋਰ ਕੀ? ਬਾਅਦ ਚੋਂ ਲੱਗੀ। ਤੇ ਮੈਂ ਤੁਹਾਨੂੰ ਕੀ ਕਹਿੰਦੀ ਉੱਥੇ ਹਨੇਰਾ ਹੀ ਪੈ ਗਿਆ ਸੀਗਾ।
ਹੂੰ
ਪੂਰਾ ਹਨੇਰਾ ਹੋ ਗਿਆ ਸੀ ਜਲੰਧਰ ਮਜ਼ਾ ਆਇਆ ਬੜਾ।
ਚਲੋ ਗਾਹਾਂ ਮੀਂਹ ਪੈਣਾ ਹੀ ਆ।
ਮਜ਼ਾ ਆਂਦਾ ਮੀਂਹ 'ਚ। ਹੁਣ ਆਪਾਂ ਟੀਵੀ ਲਾਈਏ ਫਿਰ।
ਅੱਜ ਕਿੰਨੀ ਤਰੀਕ ਆ?
ਟੀਵੀ ਲਾਈਏ ਲੱਗਾ ਹੈ ਹਾਂਜੀ ਹਾਂਜੀ।
27 ਆ 27 ਆ ਨਾ
ਆ 27 ਆ ਤੇ ਮੈਂ 31 ਨੂੰ ਟ੍ਰਿਪ ਤੇ ਜਾਣਾ ਆ।
31 ਨੂੰ ਹਨਾ
ਪਹਿਲੇ ਕਹਿੰਦੇ ਸੀਗੇ ਮੰਡੇ ਨੂੰ ਨਹੀਂ ਸੈਟਰਡੇ ਨੂੰ ਫਿਰ ਮੰਡੇ ਨੂੰ ਹੁਣ ਕਹਿੰਦੇ ਆ ਕਿ ਵੈਡਨਸਡੇ ਨੂੰ।
ਹਾਂ ਪਤਾ ਨਹੀਂ ਸਕੂਲ ਵਾਲੇ ਕੀ ਕਰੀ ਜਾਂਦੇ ਆ ਤੁਹਾਡੇ ਮੈਨੂੰ ਤਾਂ ਸਮਝ ਨੀ ਲੱਗਦੀ ਹੈਗੀ ਹਾਂ ਸਕੂਲ ਵਾਲਿਆਂ ਦਾ ਕੁਛ ਨਹੀਂ ਆ
ਵੈਡਨਸਡੇ ਨੂੰ ਪੱਕਾ ਆ। ਮੈਨੂੰ ਲੱਗਦਾ ਹੁਣ ਤਾਂ ਜੱਟਾਂ ਚਲੋ ਉੱਤਰ ਵੀ ਜਾਣੀ ਆ।
ਤੇ ਹੋਰ ਕੀ ਦੇਖਣੀ ਆ ਫਿਰ?
ਉਹੀ ਤਾਂ।
ਹਾਂ ਕੁਛ ਨਹੀਂ ਤੁਹਾਡੇ ਸਕੂਲ ਵਾਲਿਆਂ ਦਾ ਹਾਲ ਉੱਦਾਂ ਹੈਗਾ
ਚਲ ਛੱਡੋ ਪਰੇ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਹੁਣ ਆਪਾਂ ਤਾਰਕ ਮਹਿਤਾ ਲਾਉਂਦੇ ਆ।
ਚੱਲ ਕੱਲ ਛੁੱਟੀ ਆ ਨਾ ਆਰਾਮ ਨਾਲ ਲੇਟ ਉੱਠਿਓ ਉੱਠ ਕੇ।
ਪਤਾ ਗੱਲ ਕੀ ਛੁੱਟੀ ਤੇ ਹੈਗੀ ਆ ਕੱਲ੍ਹ ਸਾਡੇ ਸਕੂਲੇ ਐਕਟੀਵਿਟੀ ਆ ਉਹਦੇ ਵਾਸਤੇ ਚਾਰਟ ਬਣਾਉਣਾ ਆ ਮੈਂ।
ਹੂੰ ਓਹੋ ਸਵੇਰੇ ਤਾਂ ਲੇਟ ਉੱਠ ਜਾਈਂ ਉੱਦਾਂ ਸਵੇਰੇ 6 ਵਜੇ ਉੱਠਦੀ ਆ ਤੇ ਹੁਣ ਜਰਾ ਲੇਟ ਉੱਠਦੀ 8 ਵਜੇ ਉੱਠ ਜੀ ਘੱਟੋ ਘੱਟ 2 ਘੰਟੇ ਤਾਂ ਤੈਨੂੰ ਮਿਲੂਗੀ ਰੈਸਟ ਵਧੀਆ ਸੌਂਗੀ 2 2 ਘੰਟੇ ਲੇਟ ਉੱਠੀ ਉੱਠ ਕੇ ਨਹਾ ਨੂਹ ਕੇ ਫਿਰ ਆਪਣਾ 10 11 ਵਜੇ ਆਪਣਾ ਕੰਮ ਕਰ ਲਈਓ।
ਹਾਂ ਚਲੋ ਕੋਈ ਅਹ, ਹੋਰ ਘਰ ਬਣਾ ਗਿਆ ਆ ਤੇ ਅੰਮਾ
ਉੱਦਾਂ ਮੈਂ ਪੁੱਛਿਆ
ਨਹੀਂ ਨਹੀਂ ਗੱਲ ਨਹੀਂ
ਜਲਦ ਕੰਮ ਹੀ ਕਰੀ ਜਾਂਦੇ ਹੋ।
ਉਹ ਮੈਂ ਕਿਹਾ ਚੱਲ ਅੱਜ ਸੀ ਲਈ ਮੈਂ ਥੋੜਾ ਜਿਹਾ ਟਾਈਮ ਹੀ ਲੱਗਦਾ ਦੋ ਦਿਨ ਹੋ ਗਏ ਕੋਈ ਕੰਮ ਨਹੀਂ ਕੀਤਾ ਹੈਗਾ ਖਾ ਲਓ ਖਾਓ।
ਮੇਰਾ ਬਰਗਰ ਆ ਗਿਆ। ਤੇ ਆ ਇੱਧਰ ਆ ਲੈ ਕੇ ਆਇਆ ਮੈਂ ਬਰਗਰ ਹਲੇ ਹਰਮਨ ਨੇ ਲੈਣ ਜਾਣਾ ਆਪਣਾ ਬਰਗਰ ਉਹਨੇ ਵੀ ਖਾਣਾ। ਇਹਨੇ ਕਿਤੇ ਹੋਰ ਲੈਣਾ ਆ।
ਹਾਂਜੀ ਭਾਜੀ।
ਮੰਮਾ ਤੁਸੀਂ ਵੀ ਖਾਣਾ ਆ?
ਨਹੀਂ ਮੈਂ ਨਹੀਂ ਖਾਣਾ।
ਨਹੀਂ ਖਾਣਾ? ਚਲੋ ਖਾਣੇ ਬਰਗਰ
ਆ ਅਸੀਂ ਆ ਗਏ ਆ ਤੇ ਇਹਨਾਂ ਨੇ ਮੰਗਾਈ ਆ ਨਵੀਂ RING LIGHT ਦਿਖਾਓ।
RING LIGHT
ਭਰਾਵਾ ਦੀ ਭਾਜੀ
ਅੱਛਾ।
ਆ ਪਹਿਲਾ ਟ੍ਰਾਈਪੋਡ
ਫੜ ਲਾ
ਟਰਾਈਪੋਡ ਨਾਲ ਆਇਆ ਆ।
ਭਰਾਵਾ
ਬੜਾ ਟਾਈਟ ਜਿਹਾ ਕੰਮ ਇਹਦਾ ਤੇ।
ਰੱਖ ਤੂੰ ਉਹ ਰੱਖ।
ਨਾ ਨਾ ਪੱਲੂ ਉੱਤੇ ਰੱਖ ਦੇ ਕੰਧ ਨਾ ਪੁੱਤ ਕੰਧ ਨਾ ਰੱਖ ਦੇ ਹਾਂ।
ਆਹੋ ਰੱਖੀ ਨਾ ਰੱਖੀ ਨਾ।
ਡਿੱਗ ਜੂਗੀ ਐਵੇਂ ਫੇਰ ਹੈ ਨਾ।
ਓਕੇ
ਪਹਿਲਾਂ ਵੀ ਭੁੰਜੇ ਰੱਖੀ ਸੀ।
ਠੀਕ ਆ। ਇਹ ਇੱਥੋਂ ਟਾਈਟ ਕਰ ਦੇਣਾ? ਓਕੇ। ਮੋਬਾਈਲ ਕਿੱਥੇ ਰੱਖਣਾ?
ਤੁਹਾਨੂੰ ਸਾਰਾ ਪਤਾ ਕਰਕੇ ਦਿਖਾਉਣਾ
ਹਾਂ। ਚੱਲ ਬਸ ਕਰ ਹੋਰ ਉੱਚਾ ਕਰਨਾ ਕਰਕੇ।
ਨਹੀਂ ਇੰਨਾ ਕੀ ਹੋਣਾ।
ਹਾਂ।
ਇਹ ਹੈਗੀ 22 ਇੰਚ ਦੀ।
ਛਪਾਈ ਇੰਚ ਦੀ। ਕਿਹੜੀ ਕੰਪਨੀ ਦੀ ਇਹ?
ਪਤਾ ਨਹੀਂ ਕਿਹੜੀ ਕੰਪਨੀ ਦੀ ਯਾਰ ਡਿਗਟੈਕ ਦੀ ਨਹੀਂ ਹੈਗੀ ਉਹ ਯਾਰ ਉਹ ਅਹ,
ਡਿੱਗੀ ਟਿਕ ਦੀ ਤਾਂ ਹੈ ਨਹੀਂ ਉਹਤੇ ਲਿਖਿਆ ਹੋਣਾ। ਡਿੱਗੀ ਟਿਕ ਹੁੰਦੀ ਨਹੀਂ 22 ਇੰਚ। ਯਾਰ ਜ਼ਿਆਦਾ ਵੱਡੀ ਨਹੀਂ ਹੈਗੀ।
ਨਾ ਨਾ ਸੈੱਟ ਆ
ਮਨ ਵੀ ਦੇਖੀ।
ਪਤਾ ਨਹੀਂ ਕਿਹੜੀ ਕੰਪਨੀ ਹੈਗੀ।
ਦੇਖੀ ਮੈਂ ਸ਼ਾਮ
ਦਿਖਾ।
ZB ZB company ਆ ਕੋਈ।
ਚਲੋ ਦੇਖੋ ਲਾਓ ਕਿੱਦਾਂ ਦੀ ਆ। ਜਗਾ ਕੇ ਦੇਖੀ ਸੀਗੀ?
ਹਾਂ।
ਐ ਮਨ
ਹਾਂ ਦੇਖੀ ਦੇਖੀ।
ਫੋਨ ਵੀ ਚਾਰਜ ਹੁੰਦੇ ਮਗਰ।
ਅੱਛਾ।
ਮਗਰ ਲਾ ਫੋਨ ਵੀ ਚਾਰਜ ਹੁੰਦੇ ਆ। ਦੋ ਪੋਰਟ ਦਿੱਤੇ ਦੋ ਫੋਨ ਚਾਰਜ ਦੋ ਫੋਨ ਲੱਗ ਵੀ ਜਾਂਦੇ ਆ।
ਹੈਲੋ ਗਾਇਸ
ਹਾਂ ਤੂੰ ਕੀ ਗੱਲ ਆਈ ਆ?
ਪੇਂਟਿੰਗ
ਹੁਣ ਤੂੰ ਫੇਰ ਖਿਲਾਰਾ ਪਾਉਣ ਲੱਗੀ ਆ?
ਮੈਨੂੰ ਬਹੁਤ ਪਸੰਦ ਹੈ ਪੇਂਟਿੰਗ ਅੱਜ ਕੱਲ੍ਹ ਮੈਂ ਪੇਂਟਿੰਗ
ਹੈ?
ਹਾਂਜੀ ਕਿੱਦਾਂ ਤੁਹਾਡਾ ਕੰਮ ਮੁੱਕਿਆ ਨਹੀਂ?
ਮੈਂ ਮੈਨੂੰ ਕਲਰ ਲਿਆ ਦਿੰਦਾ
ਬਸ ਥੋੜਾ ਰਹਿ ਗਿਆ।
ਰੋਟੀ ਨਹੀਂ ਖਾਣੀ? ਕਿਉਂ?
ਮਨ ਨਹੀਂ ਕਰਦਾ।
ਹੂੰ ਆਪਾਂ ਤਾਂ ਖਾਵਾਂਗੇ ਵੀ ਦੋ ਰੋਟੀਆਂ ਖਾਣੀਆਂ ਬਸ। ਦਰਅਸਲ ਅੱਜ ਬਾਹਰ ਟਿੱਕੀਆਂ ਟੁੱਕੀਆਂ ਖਾਏ ਆ ਨਾ।
ਖਾਧੀ ਅਸੀਂ ਅਸੀਂ ਕਿਹੜਾ ਮੁੜ ਕੇ ਕੁਛ ਖਾਧਾ ਆ ਉਹੀ ਖਾਧੀ ਅਸੀਂ ਤਾਂ ਰੋਟੀ।
ਆ ਤੇ ਹਾਂ। ਇਹ ਟਿੱਕੀ ਤੇ ਮੈਂ ਵੀ ਖਾਧੀ ਬਾਅਦ ਚੋਂ ਪਰ ਮੈਂ ਦਹੀਂ ਵਾਲੀ ਨਹੀਂ ਨਾ ਖਾਧੀ। ਮੈਂ ਦਹੀਂ ਨਹੀਂ ਨਾ ਪਾਉਂਦਾ ਵਿੱਚ ਉਹਦੇ।
ਅਰੇ ਦਾਦੀ ਬਰੱਸ਼ ਕਿੱਥੇ ਆ
ਲਓ ਜੀ ਕਿੱਥੇ ਲਾਈ ਜਾਂਦਾ ਕਨੈਕਸ਼ਨ
ਕੀ ਉਹ ਤਾਂ ਬਰੱਸ਼ ਉਹਦੇ ਵਿੱਚ ਪਿਆ ਆ ਅੰਦਰ ਕਰਦਾਂ ਵਾਲੇ ਚ।
ਇਹਦੇ ਵਿੱਚ?
ਕਰਦਾਂ ਵਾਲੇ ਚ।
ਹਲੇ ਇੱਦਾਂ ਲੱਗਦੀ ਤੇ ਡੇਗੀ ਨਾ ਪਵੇ ਥੱਲੇ ਨੂੰ।
ਨਹੀਂ ਸਟੈਂਡ ਬਹੁਤ ਹੈਵੀ ਆ।
ਹਾਂ। ਲਓ ਜੀ ਇੱਧਰੋਂ ਜਗੂਗੀ ਹੁਣ। ਦੇਖਦੇ ਆ
ਦੇਖੀ ਨੀ
ਜਗੀ ਨਹੀਂ ਤਾਰ ਢਿੱਲੀ ਆ ਉਹਦੀ। ਕੱਢ ਕੇ ਲਾ ਦੇ 2 ਮਿੰਟ। ਹਾਂ ਓਕੇ।
ਦੇਖਿਓ
ਲਓ ਜੀ ਲਾਈਟ ਤਾਂ ਕਾਫੀ ਆ। ਹਾਂ ਦੇਖੋ ਸਾਰੀ ਐਨ।
ਆਹ ਇੱਕ ਜਦੋਂ ਆਫ ਕੀਤਾ ਉਧਰ ਦਿਖਾਓ।
ਹਾਂ।
ਉਧਰ ਦਿਖਾਓ ਨਾ ਉਧਰ। ਹੁਣ ਦੇਖੋ ਤੇ ਇੱਕ ਮਿੰਟ ਫੁੱਲ ਕਰ ਲਾਂ ਦੋ
ਹਾਂ।
ਕਰਦਾ ਹੁੰਦੀ ਆ ਕੀ ਆ ਇਹ? ਚਾਕੂ ਕਰਦਾ ਕੀ ਹੁੰਦੀਆਂ ਆ
ਫੁੱਲ ਇੱਥੋਂ ਹੁੰਦੀ ਆ
ਹਾਂ ਕਾਫੀ ਫਰਕ ਪੈਂਦਾ। ਬ੍ਰਾਈਟਨੈਸ ਦਾ ਬਹੁਤ ਫਰਕ ਪੈਂਦਾ।
ਹਾਂ ਕਰਦੀ ਹੁੰਦੀ ਚਾਕੂ
ਆ ਦੇਖ ਇੱਥੇ ਪਤਾ ਲੱਗੂਗਾ ਪਹਿਲਾਂ ਖੜੀ ਹੋ ਇੱਥੇ ਪਹਿਲਾਂ ਖੜੀ ਹੋ ਪਹਿਲਾਂ ਖੜੀ ਹੋ। ਹਾਂ ਉਹ ਬਹੁਤ ਫਰਕ ਪੈਂਦਾ। ਇੱਧਰ ਦੇਖ।
ਆ ਦੇਖਿਓ ਆ ਪੀਲੀ ਲਾਈਟ ਆ ਆ ਚਿੱਟੀ ਲਾਈਟ ਆ
ਹੂੰ, ਇੱਧਰ ਦੇਖ।
ਅਰੇ।
ਹਾਂ।
ਤੇ ਆ ਇੱਥੋਂ ਆਫ ਹੋ ਜਾਂਦੀ ਹੈ
ਆ ਆਫ ਬਹੁਤ ਫਰਕ ਪੈਂਦਾ ਵੀ ਲਾਈਟ ਦਾ।
ਕਾਲੀ ਕਾਟਾ ਬਣਾ
ਹਾਂ ਚਲੋ ਵਧੀਆ। ਉੱਚੀ ਨਹੀਂ ਜ਼ਿਆਦਾ ਹੈਗੀ?
ਇੱਧਰੋਂ ਵੀ
ਨੀਵੀਂ ਕਰ ਸਕਦੇ ਨਾ?
ਆਹ ਨੀਵੀਂ ਕਰ ਸਕਦੇ ਆ
ਚੱਲ ਹਰਮਨ ਉਹ ਹਰਮਨ ਹਰਮਨ ਬਾਬਾ ਰੁਕੋ।
ਹਾਂ ਚਲੋ ਠੀਕ ਆ ਜੀ ਵਧੀਆ ਜੀ। ਹਾਂ ਹਾਂ।
ਤੇ ਆ ਪਿੱਛੇ ਫੋਨ ਚਾਰਜ ਹੋਣ ਨੂੰ
ਓਏ ਓਏ। ਸਭ ਨੂੰ ਸਾਰਿਆਂ ਸਾਰਿਆਂ ਨੂੰ ਕੁਛ ਨਾ ਕੁਛ ਲੈ ਕੇ ਦਿੱਤਾ ਮੈਨੂੰ ਪੇਂਟਿੰਗ ਕਲਰ ਲੈ ਦੇ।
ਹੋਰ ਕੀ।
ਲੈ ਲੈਂਦੇ ਆ।
ਬਾਬਾ ਦੇਖੋ ਮੈਨੂੰ ਪੇਂਟਿੰਗ ਕਲਰ ਨਹੀਂ ਲੈ ਕੇ
ਆਹ ਦੇਖੋ
ਲੈ ਦੂਗਾ ਲੈ ਦੂਗਾ ਹਾਂ।
ਦਿੰਦਾ ਪਿਆ। ਮਹਿੰਗੇ ਵਾਲੇ ਲੈਣੇ ਮੈਂ
ਦੋ ਮਿਲੇ ਇਹਦੇ ਨਾਲ ਫੋਨ ਟਿਕਾਉਣ ਵਾਸਤੇ।
ਹੂੰ ਅੱਛਾ।
ਇਹਦਾ ਭਰਾਵਾ ਥੱਲੇ ਕਰਾਂ ਬਹੁਤ ਉੱਚੀ ਆ।
ਆਹੋ ਇਹ, ਹਾਂ ਹਾਂ ਹੁਣ ਠੀਕ ਆ।
ਇਹ ਸਪਰਿੰਗ ਲੱਗਾ ਵਾ ਤੇ
ਆ
ਉਹ ਮੰਮੀ ਨੂੰ ਦੇ ਦੇ ਮੰਮੀ ਨੇ ਵੀ ਉਹ ਕਰ ਲੈਣੀ ਮੰਮੀ ਨੇ ਵਧੀਆ।
ਕੀ ਕਰ ਲੈਣੀ ਮੰਮੀ ਨੂੰ ਵਧੀਆ?
ਉਹ ਕੀ ਨਾਮ ਉਹਦਾ? ਮੰਮੀ ਨੂੰ ਉਹ ਹੋ ਜੂਗੀ ਮੈਂ ਕਿਹਾ।
ਅੱਛਾ ਇਹ ਇਧਰ ਰੱਖ ਕੇ ਤੇ ਇੱਥੇ ਫੋਨ ਟਿਕਾਉਣ ਵਾਸਤੇ ਆ ਇਹ?
ਮੇਰੇ ਖਿਆਲ ਨਾਲ ਤਾਂ ਇਦਾਂ ਹੀ ਆ। ਇਦਾਂ ਹੀ ਆ।
ਚੱਲ ਲਾ ਕੇ ਦਿਖਾ ਫਿਰ ਦਿਖਾਉਂਦੇ ਆ। ਲਓ ਜੀ ਇਹ ਆ ਟਿਕ ਗਿਆ ਫੋਨ ਓਕੇ।
ਅੱਧਾ ਕਰੇ ਫੋਨ
ਠੀਕ ਆ।
ਉਹ ਕਲੈਰਿਟੀ ਕਿੰਨੀ ਆ ਓਏ।
ਚਲੋ। ਬਹੁਤ ਵਧੀਆ ਜੀ ਚਲੋ ਵਧੀਆ ਬਣਾਓ ਹੁਣ ਨਵੀਆਂ ਨਵੀਆਂ ਵੀਡੀਓ।
ਇੱਕ ਹੋਰ ਲੱਗ ਜਾਣਾ ਇੱਕ ਹੋਰ ਲੱਗ ਜਾਣਾ
ਇੱਧਰ ਕਰ ਮੰਮੀ ਗੱਲ ਦੇਖੀਏ ਲੈ ਕਲੈਰਿਟੀ।
ਮੰਮੀ ਤਾਂ ਉੱਦਾਂ ਦੀ ਰਹਿਣੀ।
ਇੱਧਰ ਹਾਂ ਨਹੀਂ ਨਹੀਂ ਬਹੁਤ ਫਰਕ ਪੈਂਦਾ। ਉੱਦਾਂ ਦੀ ਕਿਉਂ ਆ? ਹੈਂ ਇਹ ਚਿੱਟੀ ਹੋ ਗਈ।
ਮੈਂ ਮੈਂ ਚਿੱਟੀ ਕਿੱਥੇ ਹੋਣਾ ਮੈਂ ਏਦਾਂ
ਇੱਕ ਹੋਰ ਲੱਗ ਜਾਣਾ ਜੀ ਦੋ ਫੋਨ
ਅਹ ਹਾਂ ਦੋ ਫੋਨ ਲੱਗ ਜਾਂਦੇ ਆ।
ਦੀ ਆ।
ਦੋ ਫੋਨ ਲੱਗ ਜਾਂਦੇ ਆ।
ਚਲੋ ਠੀਕ ਆ ਜੀ ਕਰ ਦਿਓ ਇਕੱਠੀ ਹੁਣ। ਰੋਟੀ ਨਹੀਂ ਖਾਣੀ ਕਿਸੇ ਨੇ ਵੀ ਅੱਜ? ਮੈਂ ਇਕੱਲਾ ਹੀ ਆ ਬਸ ਰੋਟੀ ਖਾਣ ਵਾਲਾ।
ਨਹੀਂ ਕਿਸੇ ਨੇ
ਚਲੋ ਠੀਕ ਆ ਮਨਪ੍ਰੀਤ ਕਿੱਧਰ ਗਈ? ਕੋਠੇ ਗਈ ਆ? ਲਓ ਜੀ ਅੱਜ ਰੋਟੀ ਕਿਸੇ ਨੇ ਖਾਣੀ ਨਹੀਂ ਹੈਗੀ ਤੇ ਮੇਰੀ ਇਕੱਲੇ ਦੀ ਆ। ਚਾਹ ਦੇ ਨਾਲ ਖਾਂਦੇ ਨੇ ਬੇਸਣ ਲਾ ਕੇ ਰੋਟੀ ਨੂੰ ਤੇ ਚਲੋ। ਬਾਕੀ ਸਾਰਿਆਂ ਨੇ ਮਾੜਾ ਮਾੜਾ ਕੁਛ ਕੁਛ ਨਾ ਕੁਛ ਖਾ ਲਿਆ ਆ। ਆਪਾਂ ਖਾਂਦੇ ਆ ਹੁਣ ਰੋਟੀ।
ਹੋਰ ਕਿਸੇ ਨੇ ਕਿਸੇ ਨੇ ਨਹੀਂ ਖਾਣੀ ਰੋਟੀ ਨਾ ਜ਼ੋਰ। ਤੂੰ ਚਾਹ ਪੀਣੀ ਆ? ਚਾਹ ਲੈ ਫੜ ਫੇ ਪਾ ਇਹਦੇ ਵਿੱਚ। ਆ ਲੈ ਮੈਂ ਇੱਧਰ ਰੱਖਤੀ ਸੀ ਆਪਣੀ। ਮਲਾਈ ਆ ਗਈ ਉੱਤੇ ਉਦਾਂ। ਹਾਂ। ਮੋੜੀ ਤੂੰ ਕਿੱਦਾਂ? ਬਸ।
ਗੰਦਾ ਇੱਕਦਮ ਯਾਰ ਮੈਂ ਹਾਲੇ ਸ਼ੁਰੂ ਹੀ ਨਹੀਂ ਕੀਤੀ ਪੇਂਟਿੰਗ ਮੇਰੇ ਕੋਲ ਨਾ ਮੇਰੀ ਪੇਂਟ ਕਲਰ ਵੀ ਮੁੱਕ ਗਏ ਨਾ ਮੇਰੇ ਤੋਂ ਨਾਰਮਲ ਸ਼ੀਟਸ ਮੁੱਕ ਗਈਆਂ
ਤੇ ਚੱਕ ਲਓ ਸਮਾਨ ਸਮੂਨ ਆਪਣਾ ਹੁਣ। ਹੂੰ ਚੱਲ ਕੋਈ ਨਹੀਂ ਤੈਨੂੰ ਕੱਲ ਨੂੰ ਲਿਆ ਕੇ ਦਿੰਨੇ ਆ। ਠੀਕ ਆ?
ਯਾਰ ਯਾਰ।
ਲਿਆ ਦਿਆਂਗੇ ਲਿਆ ਦਿਆਂਗੇ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ। ਮੈਂ ਇਕੱਲੇ ਨਹੀਂ ਖਾਣੀ ਆ। ਭਾਈ 10 ਵੱਜ ਗਏ ਆ। ਕੰਮ ਮੁੱਕ ਗਿਆ ਸਾਰਿਆਂ ਦਾ। ਇੱਧਰ ਤਾਰਕ ਮਹਿਤਾ ਦੇਖਣ ਡਏ ਆ ਮਾਤਾ ਸਾਡੀ ਵੀ ਅੱਜ ਦੇਖਣ ਡਏ ਆ। ਹਾਂਜੀ ਭੈਣ ਜੀ ਇੰਨੀ ਦੇਰ ਦੀ ਪੇਂਟਿੰਗ ਬਣਾਈ ਕੀ ਬਣਾਇਆ? ਓ ਵਾਓ। ਹਾਂ ਸੋਹਣਾ ਲੱਗਦਾ ਵਧੀਆ ਬਣਾਈ ਆ।
ਸੋਹਣੀ ਬਣੀ ਆ
ਹਾਂ ਤੇ ਮਹਾਰਾਜ ਹੁਣ ਮੇਰੀ ਗੱਲ ਸੁਣੋ ਹੁਣ ਚੱਕ ਦਿਓ ਸਮਾਨ ਸਮੂਨ ਸਾਰਾ।
ਯਾਰ ਮੈਂ ਕਿਹਾ ਕੱਲ ਛੁੱਟੀ ਹੈ ਇੱਕ ਹੋਰ ਬਣਾਉਂਦੇ ਆ ਹਲੇ।
ਨੇ।
ਮਜ਼ਾ ਆਊਗਾ।
ਛੁੱਟੀ ਆ ਆ ਤਾਰਕ ਮਹਿਤਾ ਲਾਇਆ ਦੇਖਦੀ ਦੂਖਦੀ ਹੈ ਨਹੀਂ ਤੂੰ।
ਪਈ ਪਈ ਆ।
ਹੈਂ? ਹਾਂਜੀ ਕਿੱਦਾਂ ਜੀ? ਤੁਸੀਂ ਕਰੀ ਜਾਂਦੇ ਬੱਤੀ ਬੰਦ ਕਰਕੇ?
ਨਾ ਮੈਂ ਇੱਧਰ ਆਈ ਸੀ।
ਹਾਂ।
ਮੈਂ ਕੱਪੜੇ ਲੱਗੀ ਸੀ ਚਲੋ ਹਾਂਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਚਲੋ ਬਲੌਗ ਕਰੋ ਐਂਡ ਫਿਰ। ਤੇ
ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ ਚਲੋ ਓਕੇ ਜੀ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.